ਚੋਰ ਲੱਖਾਂ ਰੁਪਏ ਦਾ ਸਮਾਨ ਲੈ ਕੇ ਹੋਏ ਫਰਾਰ। ਫਿਲੌਰ, ਨੌਂ ਜੂਨ। ਫਿਲੌਰ ਚੁੰਗੀ ਰੋਡ ਤੇ ਇੱਕ ਇਲੈਕਟ੍ਰਾਨਿਕ ਦੀ ਦੁਕਾਨ ਨੂੰ ਰਾਤ ਵੇਲੇ ਰਾਤ ਵੇਲੇ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰੀ ਦਾ ਪਤਾ ਸਵੇਰੇ ਲੱਗਾ ਜਦੋਂ ਮਾਲਿਕ ਦਿਨੇਸ਼ ਚੰਦਰ ਦੁਕਾਨ ਤੇ ਪੁੱਜਾ ਅਤੇ ਦੱਸਿਆ ਕਿ ਰਾਤ ਵੇਲੇ ਉਹ ਦੁਕਾਨ ਬੰਦ ਕਰਕੇ ਗਏ। ਸਵੇਰੇ ਆ ਕੇ ਦੇਖਿਆ ਕਿ ਚੋਰਾਂ ਨੇ ਦੁਕਾਨ ਦਾ ਸ਼ਟਰ ਭੰਨ ਤੋੜ ਕਰਕੇ ਅੰਦਰ ਦਾਖਲ ਹੋ ਕੇ ਬਿਜਲੀ ਦਾ ਕੀਮਤੀ ਸਮਾਨ, ਫਰਿੱਜਾਂ, ਏਸੀ, ਕੂਲਰ ਅਤੇ ਹੋਰ ਕੀਮਤੀ ਸਮਾਨ, ਪੰਜ ਲੱਖ ਰੁਪਏ ਨਕਦ ਅਤੇ ਪੰਜੀ ਲੱਖ ਰੁਪਏ ਦਾ ਬਿਜਲੀ ਦਾ ਸਮਾਨ ਲੈ ਗਏ। ਜਾਪਦਾ ਹੈ ਕਿ ਸਮਾਨ ਕਿਸੇ ਹੈਵੀ ਵਾਹਨ ਵਿੱਚ ਲੱਦ ਲੈ ਕੇ ਗਏ। ਥਾਣਾ ਫਿਲੌਰ ਵਿਖੇ ਰਿਪੋਰਟ ਦਿੱਤੀ। ਸਬ ਇੰਸਪੈਕਟਰ ਗੋਬਿੰਦਰ ਸਿੰਘ ਸਾਥੀਆਂ ਨਾਲ ਮੌਕੇ ਤੇ ਪੁੱਜੇ ਅਤੇ ਦੁਕਾਨ ਮਾਲਕ ਦੇ ਬਿਆਨ ਦਰਜ ਕੀਤੇ। ਕਿਹਾ ਕਿ ਆਲੇ ਦੁਆਲੇ ਲੱਗੇ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਹਨ, ਚੋਰਾਂ ਨੂੰ ਜਲਦੀ ਕਾਬੂ ਕੀਤਾ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੜੇ ਨੇ ਫਸਾਉਣਾ ਜੀ, ਗੱਲ ਸਮਝ ਗਏ?
ਆ ਗਿਆ, ਆ ਗਿਆ। ਇਹ ਬੈਟਰੀ ਜਿਹੜਾ ਦੇਖਦਾ ਆ ਲਾਈ ਪੜੀ ਹੈ।
ਹੂੰ ਹੂੰ
ਸੱਤੇ ਵਾਲੀ ਕੇਸ ਨਹੀਂ ਹੋਣਾ।
ਇਤਲਾਹ ਦਿੱਤੀ ਤਾਂ ਥਾਣਾ ਫਿਲੌਰ ਤੋਂ, ਥਾਣਾ ਫਿਲੌਰ ਤੋਂ,
ਭਾਈ ਬੰਦਾ ਹੀ ਉਹ ਨਿਕਲਣਾ, ਇਹਨੇ ਭੇਸ ਬਦਲਿਆ ਆ।
ਥਾਣਾ ਫਿਲੌਰ ਤੋਂ ਪੁਲਿਸ।
ਆ ਜਾ ਅੰਦਰ।
ਪਰ ਜਦੋਂ ਮੈਂ ਐਸਐਚਓ ਦੇ ਨੰਬਰ ਤੇ ਇਤਲਾਹ ਦਿੱਤੀ, ਪਰ ਐਸਐਚਓ ਨੇ ਫੋਨ ਨਹੀਂ ਪਹਿਲਾਂ ਚੱਕਿਆ।
ਇਹਨਾਂ ਆਪਣਾ ਇਹ ਦਿਖਾਊਗਾ ਥੋੜਾ ਜਿਹਾ।
ਤੇ ਮੈਂ ਦੇਖਿਆ ਵੀ ਜਿਹੜਾ ਸ਼ਟਰ ਪੱਟਿਆ ਹੋਇਆ ਸੀਗਾ
ਚਲੋ
ਤੇ ਮੈਂ ਇਹਦੀ ਜਿਹੜੀ ਆ ਐਸਐਚਓ ਨੂੰ ਫੋਨ ਦੇ ਉੱਤੇ ਇਤਲਾਹ ਦਿੱਤੀ, ਪੁਲਿਸ ਨੂੰ
ਤੇ ਆਹ ਜਿਹੜਾ ਆ ਜਿਹੜਾ।
ਆ ਫੀ ਆ ਗਿਆ, ਬਸ ਠੀਕ ਹੈ, ਫਿਰ ਪੁਲਿਸ ਆ ਗਈ ਮੁੜ ਕੇ।
ਹੈ, ਪੁਲਿਸ ਮੌਕੇ ਤੇ ਆ ਗਈ।
ਆ ਜਾ ਆ ਜਾ।
ਲਾਈਟਾਂ ਢੰਗੀ ਹੈ।
ਇਹ ਕੀ ਪਹਿਲਾਂ ਮਾਰਿਆ?
ਢੰਗੀ ਹੈ, ਬੱਲਬ ਤੋੜਾ ਪਹਿਲਾਂ।
ਇਹ ਆ ਤੋੜਦਾ ਵਾ। ਉਹ ਦੇ ਕਾਲੀ ਕਾਲੀ ਇਹ ਉਹ ਦੇ।
ਅਰੇ ਸਰਦਾਰ।
ਨਹੀਂ ਨਹੀਂ, ਬੰਦਾ ਮੁੰਡਾ ਹੈ ਜੀ, ਮੈਨੂੰ ਪਤਾ ਪਤਾ ਲੱਗ ਗਿਆ। ਆਹ ਦੇ ਕੜੇ ਨੇ ਫਸਾਉਣਾ ਜੀ, ਗੱਲ ਸਮਝ ਗਏ?
ਆ ਗਿਆ, ਆ ਗਿਆ। ਇਹ ਬੈਟਰੀ ਜਿਹੜਾ ਦੇਖਦਾ ਆ ਲਾਈ ਪੜੀ ਹੈ।
ਹੂੰ ਹੂੰ
ਸੱਤੇ ਵਾਲੀ ਕੇਸ ਨਹੀਂ ਹੋਣਾ। ਆਹ ਦੇ ਕੜੇ।
ਕਿਹੜੀ ਜਗ੍ਹਾ ਹੈ, ਕਿੱਥੇ ਹੋਇਆ?
ਹੈਲੋ ਹੈਲੋ, ਇਹ ਕੀ ਨਾਂ ਸਰ ਤੁਹਾਡਾ ਤੇ ਕੀ ਹੋਇਆ ਗੱਲਬਾਤ?
ਦਿਨੇਸ਼ ਚੰਦਰ ਮੇਰਾ ਨਾਮ ਹੈ ਜੀ।
ਹੋ ਗਿਆ ਕੱਪ।
ਹੂੰ।
ਹਾਂਜੀ,
ਹਾਂਜੀ।
ਚੋਰਾਂ ਵੱਲੋਂ ਰਾਤੀ ਕਰੀਬ ਡੇਢ ਕੁ ਵਜੇ ਦੇ ਸਮੇਂ ਦੇ ਦਰਮਿਆਨ ਵੱਡੀ ਗਿਣਤੀ ਵਿੱਚ ਸਾਡੀਆਂ ਦੁਕਾਨਾਂ ਚੀਪ ਇਲੈਕਟ੍ਰੋਨਿਕ ਤੇ ਸਮਾਰਟ ਇਲੈਕਟ੍ਰੋਨਿਕ ਦੇ ਵਿੱਚੋਂ ਮੇਨ ਗੇਟ ਤੋੜ ਕੇ ਸ਼ਟਰ ਜਿਹੜਾ ਹੈਗਾ ਅੰਦਰ ਵੜ ਕੇ ਵੱਡੀ ਗਿਣਤੀ ਵਿੱਚ ਸਮਾਨ ਅਤੇ ਪੈਸੇ ਜਿਹੜੇ ਹੈਗੇ ਆ ਉਹ ਚੋਰੀ ਕਰਕੇ ਚੋਰ ਲੈ ਗਏ ਆ।
ਹੂੰ ਕੀ ਕੀ ਸੀਗਾ?
ਸਮਾਨ ਜਿਹੜਾ ਸੀਗਾ ਜੀ ਇਲੈਕਟ੍ਰੋਨਿਕ, ਇਲੈਕਟ੍ਰੀਕਲ ਤੇ ਜਿਹੜੀਆਂ ਬੈਟਰੀ, ਇਨਵਰਟਰ, ਹੋਮ ਅਪਲਾਈਐਂਸਸ, ਵੱਡੀ ਗਿਣਤੀ ਦੇ ਵਿੱਚ ਸਮਾਨ ਚੋਰੀ ਹੋਇਆ। ਤੇ ਨਾਲ ਹਾਂਜੀ, ਦੇਖੋ ਇਹ ਕਈ ਵਿਅਕਤੀਆਂ ਦਾ ਕੰਮ ਲੱਗਦਾ ਵਾ, ਕਿਉਂਕਿ ਤਿੰਨ ਚਾਰ ਵਿਅਕਤੀ ਤਾਂ ਜਿਹੜੇ ਹੈਗੇ ਆ, ਜਿਹੜਾ ਕੋ ਬਚਿਆ ਕੈਮਰਾ ਆ ਉਹਦੇ ਵਿੱਚ ਦਿਖ ਰਹੇ ਆ, ਬਾਕੀ ਕੁਝ ਬਾਹਰ ਵੀ ਹੋ ਸਕਦੇ ਆ, ਕਿਉਂਕਿ ਚੋਰਾਂ ਨੇ ਪਹਿਲਾਂ ਹੀ ਆ ਕੇ ਇੱਕ ਤਾਂ ਲਾਈਟਾਂ ਦੇ ਤੋੜੀਆਂ ਤੇ ਸਾਡੇ ਸੀਸੀਟੀਵੀ ਕੈਮਰੇ ਤੇ ਆਂਢ ਗੁਆਂਢ ਦੇ ਸੀਸੀਟੀਵੀ ਕੈਮਰੇ ਵੀ ਭੰਨੇ ਆ।
ਹੂੰ ਕਿੰਨੇ ਵਿਅਕਤੀ ਦੇ? ਹੂੰ
ਲਗਭਗ ਪੱਚੀ ਤੋਂ ਵੱਧ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਆ ਉਹ ਭੰਨੇ ਗਏ, ਪਾਏ ਗਏ ਆ।
ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਸਵੇਰੇ ਐਸਐਚਓ ਨੂੰ ਫੋਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਦੇ ਮੁਲਾਜ਼ਮ ਜਿਹੜੇ ਆਏ ਨੇ ਤੇ ਇਹ ਜਾਂਚ ਕਰ ਰਹੇ ਆ ਹੁਣ।
ਹਾਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਜਿਹੜਾ ਪ੍ਰਸ਼ਾਸਨ ਆ ਇਹ ਪਰਚਾ ਦਰਜ ਕਰਕੇ ਫੌਰੀ ਤੇ ਚੋਰਾਂ ਨੂੰ ਜਿਹੜਾ ਵਾ ਗ੍ਰਿਫਤਾਰ ਕਰੇ ਤੇ ਜਿਹੜਾ ਵੱਡੀ ਗਿਣਤੀ 'ਚ ਨੁਕਸਾਨ ਤੇ ਸਾਡਾ ਜਿਹੜਾ ਕੈਸ਼ ਆ ਉਹ ਚੋਰੀ ਹੋਇਆ।
ਕਿੰਨਾ ਕੈਸ਼, ਕਿੰਨਾ ਕੁ ਸੀ ਅੰਦਾਜ਼ਾ ਲੱਗਦਾ?
ਕੈਸ਼ ਅੰਦਾਜ਼ਾ ਜਿਹੜਾ ਜੀ ਪੰਜ ਲੱਖ ਤੋਂ ਵੱਧ ਸੀ, ਕਿਉਂਕਿ ਵਿੱਚ ਬੈਂਕਾਂ ਦੀਆਂ ਛੁੱਟੀਆਂ ਸੀ ਤੇ ਜਿਹੜਾ ਹੈਗਾ ਵਾ ਵਿੱਚ ਸ਼ਨੀਵਾਰ ਵੀ ਆ ਗਿਆ ਤੇ ਜਿਹੜਾ ਹੈਗਾ ਵੀ ਕੈਸ਼ ਬੈਂਕ ਜਮ੍ਹਾਂ ਨਹੀਂ ਹੋਇਆ।
ਕੁੱਲ ਟੋਟਲ ਅੰਦਾਜ਼ਾ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ, ਕੀ ਲੱਗਦਾ?
ਲਗਭਗ ਨੁਕਸਾਨ ਜਿਹੜਾ ਹੈਗਾ ਜੀ ਪੱਚੀ ਤੀਹ ਲੱਖ ਤੋਂ ਜ਼ਿਆਦਾ ਹੋ ਗਿਆ ਜੀ।
ਹੈਲੋ ਸਰ, ਇੱਕ ਫਿਲੌਰ ਅਹ, ਚੁੰਗੀ ਦੇ ਲਾਗੇ ਤੇ ਚੁੰਗੀ ਦੇ ਕੋਲ ਇੱਕ ਚੋਰੀ ਹੋਈ ਆ, ਕੀ ਲੱਗਦਾ ਕਿੱਦਾਂ ਹੋਈ ਆ, ਕੀ ਤੁਸੀਂ ਮੌਕੇ ਤੇ ਆਏ?
ਦਨੇਸ਼ ਚੰਦਰ। ਅਸੀਂ ਇਹ ਤਾਂ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਆਏ ਆ ਤੇ ਦੇਖਿਆ ਕਿ ਜਿਹੜਾ ਗੇਟ ਆ, ਸ਼ਟਰ ਆ, ਉਹ ਜਿਹੜਾ ਟੁੱਟਾ ਹੋਇਆ ਸੀਗਾ ਤੇ ਅੰਦਰੋਂ ਜਿਹੜਾ ਇਲੈਕਟ੍ਰੋਨਿਕ ਇਲੈਕਟ੍ਰਿਸਿਟੀ ਦਾ ਜਿਹੜਾ ਸਮਾਨ ਆ ਉਹ ਚੋਰੀ ਹੋਣਾ ਨਾਮਲੂਮ ਵਿਅਕਤੀ ਵੱਲੋਂ ਪਾਇਆ ਗਿਆ।
ਹੂੰ ਹੂੰ
ਇਸ ਸੰਬੰਧ ਵਿੱਚ ਜਿਹੜੀ ਆ ਸਟੇਟਮੈਂਟ ਜਿਹੜੀ ਆ ਦਿਨੇਸ਼ ਚੰਦਰ ਪੁੱਤਰ ਤਰਸੇਮ ਲਾਲ, ਇਹਨਾਂ ਦਾ ਬਿਆਨ ਹਾਸਲ ਕੀਤਾ ਗਿਆ ਤੇ ਮੁਕੱਦਮਾ ਦਰਜ ਕਰਕੇ ਜਾਣੀ ਕਿ ਇਹਦੀ ਤਫਤੀਸ਼ ਜਿਹੜੀ ਆ ਆਰੰਭ ਕੀਤੀ ਜਾਊਗੀ।
ਹੂੰ ਹੂੰ ਕੋਈ ਸੀਸੀਟੀਵੀ ਕੈਮਰੇ ਚੈੱਕ ਕਰ ਲੈ?
ਇਹਦਾ ਸੀਸੀਟੀਵੀ ਕੈਮਰੇ ਦੇ ਅੰਦਰ ਕੁਝ ਲੱਗੇ ਸੀਗੇ, ਸੀਸੀਟੀਵੀ ਦੇ ਕਾਫੀ ਕੈਮਰੇ ਲੱਗੇ ਸੀ, ਜਿਹੜੇ ਕਿ ਨਾਮਲੂਮ ਵਿਅਕਤੀ ਜਿਹੜੇ ਆ ਰਾਤ ਦਾ ਰਾਤ ਨੂੰ ਅੰਦਰ ਆਣ ਕੇ ਇਹਨਾਂ ਨੇ ਤੋੜ ਦਿੱਤੇ ਤੇ ਕੁਝ ਹਲੇ ਜਿਹੜੇ ਚਾਲੂ ਆ ਜਿਨ੍ਹਾਂ ਤੋਂ ਜਿਨ੍ਹਾਂ ਨੂੰ ਖੰਗਾਲਿਆ ਜਾ ਰਿਹਾ ਤੇ ਇਹ ਜਿਹੜਾ ਮੁਕੱਦਮੇ 'ਚ ਹੋਈ ਚੋਰੀ ਨੂੰ ਹਰ ਸੰਭਵ ਜਿਹੜਾ ਇਹਨੂੰ ਟਰੇਸ ਕੀਤਾ ਜਾਊਗਾ।
ਹੂੰ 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 ਕਿੰਨੇ ਵਿਅਕਤੀ ਨਜ਼ਰ ਆ ਰਹੇ ਆ ਕੈਮਰੇ 'ਚ?
ਇਸ ਵਕਤ ਹਲੇ ਚੈੱਕ ਕੀਤਾ ਵਾ, ਕੈਮਰਾ ਚੱਲਦਾ ਪਿਆ, ਹਲੇ ਇੱਕ ਵਿਅਕਤੀ ਨਜ਼ਰ ਆ ਰਿਹਾ ਜਿਹੜਾ ਕਿ ਉਹ ਅੰਦਰੋਂ ਕੋਈ ਚੀਜ਼ ਬਾਹਰ ਨੂੰ ਲਿਜਾ ਰਿਹਾ।
ਹੂੰ ਹੂੰ
ਬਾਕੀ ਜਿਹੜੇ ਬਾਕੀ ਵੀ ਕੈਮਰੇ ਜਿਹੜੇ ਉਹ ਖੰਗਾਲੇ ਜਾ ਰਹੇ ਆ।
ਕਿੰਨਾ ਕੁ ਦੱਸਿਆ ਚੋਰੀ ਦਾ ਨੁ- ਨੁਕਸਾਨ ਕਿੰਨਾ ਕੁ ਹੋਇਆ?
ਚੋਰੀ ਹਲੇ ਇਸ ਹਿਸਾਬ ਦੇ ਨਾਲ ਤੇ ਅਹ, ਇਹਦੀ ਲਿਸਟ ਚੋਰੀ ਬਾਰੇ ਜਾਣੀ ਕਿ ਬਾਅਦ ਚ ਪੇਸ਼ ਕਰਨਗੇ।
ਠੀਕ।
ਹਲੇ ਚੋਰੀ ਬਾਰੇ ਜ਼ਿਕਰ ਕੀਤਾ ਵੀ ਕਾਫੀ ਜਿਹੜਾ ਸਮਾਨ ਤੇ ਪੈਸੇ ਜਿਹੜੇ ਆ ਤੇ ਉਹ ਚੋਰੀ ਕਰਕੇ ਨਾਮਲੂਮ ਵਿਅਕਤੀ ਲੈ ਗਏ।